ਇੱਕ ਪੰਜਾਬੀ ਘਰ ਜਿਸ ਦੇ ਵਿੱਚ ਗੁਰਮੀਤ ਸਿੰਘ ਅਤੇ ਜਗੀਰ ਕੌਰ ਦਾ ਇਹ ਪਰਿਵਾਰ ਰਹਿੰਦਾ ਸੀ। ਇਹਨਾਂ ਦੀ ਧੀ ਦਵਿੰਦਰ ਕੌਰ ਵਿਆਹੀ ਹੋਈ ਸੀ, ਪਰ ਵਿਆਹ ਤੋਂ ਬਾਅਦ ਉਸਦੇ ਘਰ ਦੇ ਵਿੱਚ ਕੁਝ ਅਣਬਣ ਹੋਣ ਦੇ ਕਾਰਨ ਇਹ ਉਸ ਨੂੰ ਆਪਣੇ ਘਰ ਵਾਪਸ ਲੈ ਆਏ ਸੀ। ਆਪਣੇ ਦੋ ਬੱਚਿਆਂ ਸਮੇਤ ਇਹ ਕੁੜੀ ਮਾਪਿਓ ਦੇ ਨਾਲ ਰਹਿੰਦੀ ਸੀ। ਇਸ ਕੁੜੀ ਨੂੰ ਮਾਪਿਓ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸੀ, ਸਾਰੀ ਉਮਰ ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਸੀ ਕਿ ਉਸ ਦੀ ਤਕਲੀਫ ਨੂੰ ਮਾਪਿਓ ਦੇਖ ਨਹੀਂ ਸਕੇ, ਆਪਣੀ ਅੱਖਾਂ ਦੇ ਸਾਹਮਣੇ ਧੀ ਨੂੰ ਰੋਂਦਿਆਂ ਨਹੀਂ ਦੇਖ ਸਕੇ ਅਤੇ ਆਪਣੀ ਧੀ ਨੂੰ ਵਾਪਸ ਉਹ ਘਰ ਲੈ ਆਏ ਸੀ। ਮਾਪਿਓ ਆਪਣੀ ਇਸ ਬੱਚੀ ਨੂੰ ਪਿਆਰ ਕਰਦੇ ਸੀ, ਇਸ ਦੇ ਸਿਰ ਤੇ ਹੀ ਸਾਰਾ ਘਰ ਉਹ ਛੱਡ ਕੇ ਕਿਤੇ ਵੀ ਬੇਫਿਕਰ ਹੋ ਕੇ ਚਲੇ ਜਾਂਦੇ ਸੀ। ਇਸ ਨੂੰ ਮਾੜਾ ਬੋਲਣ ਵਾਲਿਆਂ ਦਾ ਵੀ ਉਹ ਮੂੰਹ ਬੰਦ ਕਰਵਾਉਂਦੇ ਸੀ ਕਿ ਸਾਡੀ ਧੀ ਬਹੁਤ ਹੀ ਸਿਆਣੀ ਹੈ ਅਤੇ ਇਸ ਦਾ ਨਾਮ ਸੀ ਦਵਿੰਦਰ ਕੌਰ। ਦੋ ਬੱਚਿਆਂ ਦੀ ਮਾਂ, ਜੋ ਕਿ 2018 ਦੇ ਵਿੱਚ ਸਹੁਰੇ ਘਰ ਤੋਂ ਲੜਾਈ ਝਗੜਾ ਹੋਣ ਤੋਂ ਬਾਅਦ ਪੇਕੇ ਘਰ ਦੇ ਵਿੱਚ ਆ ਗਈ ਸੀ, ਪਰ ਇੱਥੇ ਆ ਕੇ ਉਸਨੇ ਕੀ ਕੁਝ ਕੀਤਾ, ਉਸ ਨੂੰ ਲੈ ਕੇ ਇਹ ਪੂਰੀ ਕਹਾਣੀ ਇੱਕ ਇਹੋ ਜਿਹਾ ਦਰਦ ਬਿਆਨ ਕਰੇਗੀ ਜਿਸ ਨੂੰ ਸੁਣਨ ਤੋਂ ਬਾਅਦ ਕਿਸੇ ਦੇ ਵੀ ਲੂੰ ਕੰਡੇ ਖੜੇ ਹੋ ਜਾਣ। ਮਾਂ-ਪਿਓ ਇਸ ਘਰ ਦੇ ਵਿੱਚ ਸੀ, ਪਰ ਬੀਤੇ ਕੁਝ ਸਮਾਂ ਪਹਿਲਾਂ ਹੀ ਇਸ ਘਰ ਦੀ ਮੁਖੀ ਯਾਨੀ ਕਿ ਜਗੀਰ ਕੌਰ, ਜੋ ਕਿ ਇਸ ਕੁੜੀ ਦੀ ਮਾਂ ਸੀ, ਜਲੰਧਰ ਗਈ ਸੀ ਕਿਉਂਕਿ ਉਹਨਾਂ ਦੀ ਮਾਤਾ ਜੀ ਦਾ ਦੇਹਾਂਤ ਹੋ ਗਿਆ ਸੀ। ਉੱਥੇ ਜਾਣ ਤੇ ਮਗਰੋਂ ਜਦੋਂ ਉਹ ਕੁਝ ਦਿਨਾਂ ਬਾਅਦ ਵਾਪਸ ਆਉਂਦੇ ਨੇ ਤਾਂ ਘਰ ਆ ਕੇ ਦੇਖਦੇ ਨੇ ਕਿ ਉਹਨਾਂ ਦਾ ਪਤੀ ਘਰ ਨਹੀਂ ਹੈ। ਜਦੋਂ ਧੀ ਨੂੰ ਪੁੱਛਿਆ ਜਾਂਦਾ ਹੈ ਕਿ ਤੇਰੇ ਡੈਡੀ ਕਿੱਥੇ ਨੇ, ਪਾਪਾ ਕਿੱਥੇ ਨੇ, ਤਾਂ ਉਹ ਆਖਦੀ ਹੈ ਕਿ ਉਹ ਬਾਹਰ ਗਏ ਨੇ, ਹੁਣੀ ਆ ਜਾਣਗੇ, ਤੁਸੀਂ ਚਾਹ ਪੀਓ। ਇਹ ਚਾਹ ਪੀਣ ਦਾ ਮਾਮਲਾ, ਕਿਉਂਕਿ ਆਖਰੀ ਵਾਰ ਜਦੋਂ ਪਿਤਾ ਘਰ ਦੇ ਵਿੱਚ ਸੀ ਉਹ ਵੀ ਚਾਹ ਹੀ ਪੀਤੀ ਸੀ ਉਹਨਾਂ ਨੇ ਅਤੇ ਹੁਣ ਮਾਂ ਦੇ ਵੱਲੋਂ ਵੀ ਚਾਹ ਹੀ ਪੀਤੀ ਗਈ ਸੀ। ਇਸ ਮਗਰੋਂ ਇਹ ਦੋਵੇਂ ਜਾਣੇ ਆਖਿਰਕਾਰ ਕਿੱਥੇ ਚਲੇ ਗਏ? ਇਸ ਧੀ ਦੇ ਵੱਲੋਂ, ਜਿਸ ਦਾ ਨਾਮ ਦਵਿੰਦਰ ਕੌਰ ਸੀ, ਇਹ ਪੁਲਿਸ ਸਟੇਸ਼ਨ ਜਾਂਦੀ ਹੈ ਤੇ ਪੁਲਿਸ ਸਟੇਸ਼ਨ ਜਾ ਕੇ ਦੱਸਦੀ ਹੈ ਕਿ ਮੇਰੇ ਮਾਪਿਓ 2 ਮਾਰਚ ਤੋਂ ਗਾਇਬ ਨੇ ਅਤੇ ਹੁਣ 4 ਤਰੀਕ ਹੋ ਚੁੱਕੀ ਹੈ। 2 ਦਿਨ ਮੈਂ ਉਹਨਾਂ ਦਾ ਇੰਤਜ਼ਾਰ ਕਰਦੀ ਰਹੀ, ਪਰ ਉਹ ਮੈਨੂੰ ਮਿਲ ਨਹੀਂ ਰਹੇ। ਇਸ ਮਗਰੋਂ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ ਅਤੇ ਕੁਝ ਦਿਨਾਂ ਬਾਅਦ ਗੰਦੇ ਨਾਲੇ ਦੇ ਵਿੱਚੋਂ ਇੱਕ ਸੂਟਕੇਸ ਮਿਲਦਾ ਹੈ ਅਤੇ ਉਸ ਸੂਟਕੇਸ ਦੇ ਵਿੱਚ ਕਿਸੇ ਔਰਤ ਦੀ ਲਾਸ਼ ਸੀ। ਉਸ ਦੀਆਂ ਹੱਡੀਆਂ ਤੋੜ ਕੇ, ਤੋੜ ਮਰੋੜ ਕੇ ਉਸ ਨੂੰ ਕਿਸੇ ਤਰੀਕੇ ਦੇ ਨਾਲ ਸੂਟਕੇਸ ਦੇ ਵਿੱਚ ਪਾਇਆ ਗਿਆ ਸੀ ਅਤੇ ਇਹ ਸੂਟਕੇਸ ਮਿਲਣ ਤੋਂ ਬਾਅਦ ਉਸ ਲਾਸ਼ ਦੀ ਹਾਲਤ ਇਹ ਸੀ ਕਿ ਉਹ ਦੇਖਣ ਯੋਗ ਨਹੀਂ ਸੀ, ਪਰ ਫਿਰ ਵੀ ਕਿਸੇ ਤਰੀਕੇ ਦੇ ਨਾਲ ਹੁਣ ਧੀ ਨੂੰ ਦੱਸਣਾ ਸੀ ਕਿ ਤੁਸੀਂ ਲਾਪਤਾ ਦੀ ਕੋਈ ਰਿਪੋਰਟ ਲਿਖਾਈ ਹੈ ਤੇ ਇੱਥੇ ਇੱਕ ਮ੍ਰਿਤਕ ਦੇਹ ਮਿਲੀ ਹੈ, ਤੁਸੀਂ ਆ ਕੇ ਚੈੱਕ ਕਰੋ ਕਿਤੇ ਇਹ ਤੁਹਾਡੇ ਪਰਿਵਾਰਕ ਮੈਂਬਰ ਦੀ ਤਾਂ ਨਹੀਂ। ਦਵਿੰਦਰ ਕੌਰ ਦੇ ਵੱਲੋਂ ਜਦੋਂ ਇਹ ਸੂਟਕੇਸ ਅਤੇ ਉਸ ਦੇ ਵਿੱਚੋਂ ਨਿਕਲੀ ਹੋਈ ਇਸ ਲਾਸ਼ ਨੂੰ ਦੇਖਿਆ ਜਾਂਦਾ ਹੈ ਤਾਂ ਉਸ ਦੀਆਂ ਪਹਿਲਾਂ ਚੀਕਾਂ ਨਿਕਲ ਜਾਂਦੀਆਂ ਨੇ। ਬਾਅਦ ਦੇ ਵਿੱਚ ਉਹ ਰੋ ਰੋ ਕੇ ਆਖਦੀ ਹੈ ਕਿ ਨਹੀਂ, ਇਹ ਮੇਰੀ ਮਾਂ ਨਹੀਂ ਹੈ।
ਇਹ ਦਿਨ ਸੀ 8 ਮਾਰਚ 2019 ਦਾ, ਜਦੋਂ ਇਹ ਸੂਟਕੇਸ ਦੇ ਵਿੱਚੋਂ ਲਾਸ਼ ਬਰਾਮਦ ਹੋਈ। ਹੁਣ ਪੁਲਿਸ ਦੇ ਵੱਲੋਂ ਇਸ ਕੁੜੀ ਦੇ ਪਤੀ ਨੂੰ ਬੁਲਾਇਆ ਜਾਂਦਾ ਤੇ ਕਿਹਾ ਜਾਂਦਾ ਕਿ ਆ ਕੇ ਉਹ ਸ਼ਨਾਖਤ ਕਰੇ। ਉਹ ਸ਼ਨਾਖਤ ਕਰ ਦਿੰਦਾ ਹੈ ਕਿ ਇਹ ਉਸ ਦੀ ਸੱਸ ਹੀ ਹੈ। ਪਰ ਇਸ ਦੇ ਨਾਲ ਹੀ ਪਤੀ ਦੇ ਵੱਲੋਂ ਪਹਿਲਾ ਸ਼ੱਕ ਜ਼ਾਹਿਰ ਕੀਤਾ ਜਾਂਦਾ ਹੈ ਕਿ ਜਦੋਂ ਪੁਲਿਸ ਦੇ ਵੱਲੋਂ ਪੁੱਛਗਿੱਛ ਹੁੰਦੀ ਹੈ ਕਿ ਤੁਹਾਨੂੰ ਕਿਸ ਤੇ ਸ਼ੱਕ ਹੈ, ਕਿ ਕਿਸ ਦੇ ਵੱਲੋਂ ਇਸ ਨੂੰ ਅੰਜਾਮ ਦਿੱਤਾ ਗਿਆ ਹੋਣਾ, ਤਾਂ ਪਤੀ ਇਹ ਸ਼ੱਕ ਜ਼ਾਹਿਰ ਕਰਦਾ ਹੈ ਕਿ ਹੋਵੇ ਨਾ ਹੋਵੇ ਇਹ ਦਵਿੰਦਰ ਕੌਰ ਦੇ ਵੱਲੋਂ ਹੀ ਕੀਤਾ ਗਿਆ ਹੋਣਾ, ਕਿਉਂਕਿ ਉਹ ਲਾਲਚੀ ਕਿਸਮ ਦੀ ਜਨਾਨੀ ਹੈ। ਪਰ ਪੁਲਿਸ ਵਾਲੇ ਉਸ ਦੀ ਇਸ ਗੱਲ ਤੇ ਭਰੋਸਾ ਨਹੀਂ ਕਰਨਗੇ, ਕਿਉਂਕਿ ਪਤਾ ਹੈ ਕਿ ਉਹ ਪਤੀ ਪਤਨੀ ਨੇ, ਆਪਸ ਦੇ ਵਿੱਚ ਡਿਸਪਿਊਟ ਚੱਲ ਰਿਹਾ 1 ਸਾਲ ਤੋਂ, ਅਤੇ ਇਹ ਜਿਹੜੀ ਕੁੜੀ ਸੀ ਆਪਣੇ ਪਤੀ ਦਾ ਘਰ ਛੱਡ ਕੇ ਆਪਣੇ ਮਾਪਿਓ ਦੇ ਘਰ ਰਹਿ ਰਹੀ ਸੀ। ਤਾਂ ਖੈਰ ਪੁਲਿਸ ਦਾ ਸ਼ੱਕ ਜਾਂਦਾ ਹੈ ਜਗੀਰ ਕੌਰ ਦੇ ਘਰ ਵਾਲੇ ਗੁਰਮੀਤ ਸਿੰਘ ਤੇ। ਇਹ ਗੁਰਮੀਤ ਸਿੰਘ ਜੋ ਕਿ ਦਵਿੰਦਰ ਕੌਰ ਦਾ ਪਿਤਾ ਹੈ, ਇਹ ਇਸ ਦੀ ਵੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਗਈ ਸੀ, ਪਰ ਇਸ ਦੀ ਲਾਸ਼ ਨਾ ਮਿਲਣ ਕਰਕੇ ਜਾਂ ਫਿਰ ਇਸ ਦੇ ਬਾਰੇ ਕੋਈ ਵੀ ਜਾਣਕਾਰੀ ਨਾ ਹੋਣ ਕਰਕੇ ਪੁਲਿਸ ਨੂੰ ਇਹੀ ਸ਼ੱਕ ਹੋਇਆ ਕਿ ਇਸ ਨੇ ਆਪਣੀ ਹੀ ਪਤਨੀ ਦੀ ਜਾਨ ਲਈ ਅਤੇ ਫਿਰ ਉਸ ਤੋਂ ਬਾਅਦ ਇਹ ਫਰਾਰ ਹੋ ਗਿਆ। ਪਰ ਪੁਲਿਸ ਨੇ ਜਦੋਂ ਇਸੇ ਗੰਦੇ ਨਾਲੇ ਦੇ ਵਿੱਚ ਇੱਕ ਵਾਰ ਫਿਰ ਤੋਂ ਸਰਚ ਆਪਰੇਸ਼ਨ ਚਲਾਇਆ, 8 ਘੰਟੇ ਲੰਬਾ ਇਹ ਸਰਚ ਆਪਰੇਸ਼ਨ ਚੱਲਿਆ ਅਤੇ ਉਸ ਮਗਰੋਂ ਇੱਥੋਂ ਇੱਕ ਹੋਰ ਨਵਾਂ ਨਕੋਰ ਸੂਟਕੇਸ ਮਿਲਿਆ ਅਤੇ ਉਸ ਦੇ ਵਿੱਚੋਂ ਇਸ ਬੰਦੇ ਦੀ ਲਾਸ਼ ਮਿਲਦੀ ਹੈ। ਹੁਣ ਇਹ ਨਵਾਂ ਨਕੋਰ ਸੂਟਕੇਸ ਦੇਖਣ ਤੋਂ ਬਾਅਦ ਲੋਕਾਂ ਦੇ ਵੱਲੋਂ ਪੁਲਿਸ ਨੂੰ ਇਤਲਾ ਇਸ ਕਰਕੇ ਦਿੱਤੀ ਗਈ ਸੀ ਕਿ ਇਹ ਗੰਦਾ ਨਾਲਾ ਹੈ ਅਤੇ ਉਹ ਸੂਟਕੇਸ ਬਿਲਕੁਲ ਚਮਕਦਾਰ ਸੀ, ਜਿਵੇਂ ਕਿ ਹੁਣੇ-ਹੁਣੇ ਬਾਜ਼ਾਰ ਤੋਂ ਲਿਆ ਕੇ ਕਿਸੇ ਦੇ ਵੱਲੋਂ ਇੱਥੇ ਸੁੱਟ ਦਿੱਤੇ ਗਏ ਹੋਣ। ਇਸੇ ਕਰਕੇ ਹੀ ਲੋਕਾਂ ਨੂੰ ਸ਼ੱਕ ਹੋਇਆ ਤੇ ਪੁਲਿਸ ਦੇ ਕੋਲ ਉਹਨਾਂ ਦੇ ਵੱਲੋਂ ਪਹੁੰਚ ਕੀਤੀ ਗਈ ਸੀ। ਹਰ ਵਿਅਕਤੀ ਜਿਹੜਾ ਕਿ ਕਿਸੇ ਕਤਲ ਨੂੰ ਅੰਜਾਮ ਦਿੰਦਾ ਜਾਂ ਫਿਰ ਕਿਸੇ ਦੇ ਨਾਲ ਮਾੜਾ ਕਰਕੇ ਖੁਦ ਚੈਨ ਦੇ ਨਾਲ ਬੈਠਾ ਹੁੰਦਾ, ਉਹ ਆਪਣੇ ਆਪ ਨੂੰ ਬੜਾ ਹੀ ਸਮਝਦਾ ਹੈ ਕਿ ਮੈਂ ਸਮਝਦਾਰ ਹਾਂ ਤੇ ਮੈਨੂੰ ਕੋਈ ਫੜ ਨਹੀਂ ਸਕਦਾ। ਪਰ ਹਰੇਕ ਕੋਈ ਜਦੋਂ ਵੀ ਕੋਈ ਅਜਿਹਾ ਕ੍ਰਾਈਮ ਕਰਦਾ ਹੈ ਤਾਂ ਉਸ ਦੇ ਵਿੱਚ ਕੁਝ ਨਾ ਕੁਝ ਕਲੂ ਪੁਲਿਸ ਦੇ ਕੋਲ ਅਜਿਹੇ ਹਮੇਸ਼ਾ ਹੀ ਫੜੇ ਜਾਂਦੇ ਨੇ, ਜਿਸ ਦੇ ਕਾਰਨ ਉਹਨਾਂ ਦੀ ਮੂਰਖਤਾ ਸਾਹਮਣੇ ਆਉਂਦੀ ਹੈ ਅਤੇ ਫੜੇ ਜਾਣ ਤੋਂ ਬਾਅਦ ਉਹ ਆਪਣੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਬਤੀਤ ਕਰਦੇ ਨੇ। ਹੁਣ ਇਸ ਕਹਾਣੀ ਦੇ ਵਿੱਚ ਹੋਇਆ ਕੀ, ਹੁਣ ਜਦੋਂ ਪਤਨੀ ਤੋਂ ਬਾਅਦ ਪਤੀ ਦੀ ਵੀ ਲਾਸ਼ ਮਿਲੀ, ਉਸ ਦੀ ਧੀ ਦੇ ਉੱਪਰ ਹੀ ਹੁਣ ਜਦੋਂ ਸ਼ੱਕ ਜਾਣਾ ਸ਼ੁਰੂ ਹੁੰਦਾ, ਉਸ ਤੋਂ ਪੁੱਛਗਿੱਛ ਕਰਨੀ ਸ਼ੁਰੂ ਕੀਤੀ ਜਾਂਦੀ ਹੈ, ਤਾਂ ਉਹ ਧੀ ਪਹਿਲਾਂ ਤਾਂ ਇਹ ਮੰਨਦੀ ਹੀ ਨਹੀਂ ਕਿ ਉਸ ਨੂੰ ਇਸ ਬਾਰੇ ਕੁਝ ਪਤਾ ਹੈ, ਕਿਉਂਕਿ ਉਹ ਰੋਂਦੀ ਹੈ, ਦੁਖੀ ਹੁੰਦੀ ਹੈ ਕਿ ਇਹ ਮੇਰੇ ਮਾਪਿਓ ਦੇ ਨਾਲ ਕੀ ਹੋ ਗਿਆ। ਪੁਲਿਸ ਦੇ ਵੱਲੋਂ ਹੁਣ ਜਦੋਂ ਰਿਸ਼ਤੇਦਾਰਾਂ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਿਆ ਕਿ ਇਹਨਾਂ ਦੀ ਮਾਂ ਜਗੀਰ ਕੌਰ ਫਰਵਰੀ ਮਹੀਨੇ ਦੇ ਵਿੱਚ ਹੀ ਜਲੰਧਰ ਚਲੀ ਗਈ ਸੀ ਅਤੇ ਇਹ ਵਾਪਸ ਕਰੀਬ 2 ਮਾਰਚ ਨੂੰ ਆਈ। 10 ਫਰਵਰੀ ਨੂੰ ਜਗੀਰ ਕੌਰ ਆਪਣੇ ਘਰ ਤੋਂ ਜਲੰਧਰ ਚਲੀ ਗਈ ਸੀ ਅਤੇ 2 ਮਾਰਚ ਨੂੰ ਉਹ ਵਾਪਸ ਆਈ ਹੈ। ਪਰ ਹੁਣ ਇੱਥੇ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਮੈਡੀਕਲ ਰਿਪੋਰਟ ਦੇ ਵਿੱਚ ਵੀ ਸਾਹਮਣੇ ਆਈ, ਜਿਸ ਦੇ ਵਿੱਚ ਪਤਾ ਲੱਗਿਆ ਕਿ ਇਹਨਾਂ ਨੂੰ ਨਸ਼ੀਲੀਆਂ ਗੋਲੀਆਂ ਦਿੱਤੀਆਂ ਗਈਆਂ ਸੀ ਪਹਿਲਾਂ, ਅਤੇ ਨਾਲ ਹੀ ਜਿਹੜਾ ਇਸ ਘਰ ਦਾ ਮੁਖੀ ਹੈ ਗੁਰਮੀਤ ਸਿੰਘ ਹੈ, ਉਹ ਕਰੀਬ 21 ਤਰੀਕ ਤੋਂ ਗਾਇਬ ਸੀ। 21 ਤਰੀਕ ਤੋਂ ਗਾਇਬ ਹੋਇਆ ਇਹ ਬੰਦਾ, ਉਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਮਾਰਚ ਮਹੀਨੇ ਦੇ ਵਿੱਚ 2 ਤਰੀਕ ਨੂੰ ਆਖਿਰਕਾਰ ਕਿਉਂ ਲਿਖਵਾਈ ਗਈ? ਹੁਣ ਜਦੋਂ ਉਹਨਾਂ ਦੀ ਮਾਤਾ ਜਗੀਰ ਕੌਰ 10 ਫਰਵਰੀ ਨੂੰ ਘਰ ਤੋਂ ਚਲੇ ਗਏ ਤਾਂ ਘਰ ਦੇ ਵਿੱਚ ਇਹਨਾਂ ਦੀ ਧੀ ਦਵਿੰਦਰ ਕੌਰ, ਪਿਤਾ ਗੁਰਮੀਤ ਸਿੰਘ ਅਤੇ ਬੱਚੇ ਹੀ ਰਹਿ ਗਏ ਸੀ। ਹੁਣ ਧੀ ਦੇ ਹੱਥ ਦੇ ਵਿੱਚ ਸਭ ਕੁਝ ਸੀਗਾ, ਪਰ ਇਹ ਧੀ ਇਹੋ ਜਿਹੀ ਨਿਕਲੀ ਜਿਹਨੇ ਆਪਣੀ ਪ੍ਰਾਪਰਟੀ ਵੇਚਣ ਦੇ ਲਈ ਆਪਣੇ ਪਿਤਾ ਦੇ ਜਾਲੀ ਦਸਤਖਤ ਕੀਤੇ ਅਤੇ ਮਾੜੀ ਕਿਸਮਤ ਹੀ ਕਹਿ ਲਵੋ ਕਿ ਉਸ ਦੇ ਪਿਤਾ ਨੂੰ ਪਤਾ ਲੱਗ ਗਿਆ ਕਿ ਉਸ ਦੀ ਇਹ ਧੀ ਘਰ ਦੇ ਵਿੱਚ ਬੈਠੀ ਬੈਠੀ ਕਰ ਕੀ ਰਹੀ ਹੈ। ਘਰ ਦੇ ਵਿੱਚੋਂ ਇਸ ਧੀ ਦੇ ਵੱਲੋਂ 8 ਲੱਖ ਦੇ ਗਹਿਣੇ ਤੱਕ ਚੋਰੀ ਕੀਤੇ ਗਏ ਅਤੇ ਘਰ ਨੂੰ ਪੂਰੀ ਤਰ੍ਹਾਂ ਦੇ ਨਾਲ ਉਹ ਬਰਬਾਦ ਕਰਨਾ ਚਾਹੁੰਦੀ ਸੀ। ਕਿਉਂ ਕਰਨਾ ਚਾਹੁੰਦੀ ਸੀ ਇਹ ਧੀ, ਉਸ ਦੇ ਬਾਰੇ ਦੱਸਾਂਗੇ, ਪਰ ਇਸ ਤੋਂ ਪਹਿਲਾਂ ਇਹ ਦੱਸ ਦਈਏ ਕਿ ਗੁਰਮੀਤ ਸਿੰਘ ਜੋ ਕਿ ਦੁਬਈ ਦੇ ਵਿੱਚ ਫਰਨੀਚਰ ਦਾ ਕੰਮ ਕਰਦੇ ਸੀ, ਕੁਝ ਹੀ ਸਮੇਂ ਬਾਅਦ ਵਾਪਸ ਆ ਕੇ ਰਹਿਣ ਲੱਗ ਪਏ ਸੀ ਦੁਬਈ ਛੱਡ ਕੇ ਅਤੇ ਹੁਣ ਉਹ ਆਪਣੀ ਇਸ ਧੀ ਦੇ ਨਾਲ ਹੀ ਰਹਿ ਰਹੇ ਸਨ। ਇਹ ਧੀ ਜਿਸ ਦੇ ਉੱਪਰ ਅੱਖਾਂ ਬੰਦ ਕਰਕੇ ਮਾਪਿਓ ਦੇ ਵੱਲੋਂ ਉਵੇਂ ਹੀ ਯਕੀਨ ਕੀਤਾ ਗਿਆ ਜਿਵੇਂ ਕਿ ਹਰੇਕ ਮਾਪਿਓ ਆਪਣੇ ਬੱਚਿਆਂ ਦੇ ਉੱਪਰ ਕਰਦਾ ਹੁੰਦਾ। ਪਰ ਜਦੋਂ ਹੁਣ ਪੁਲਿਸ ਦੇ ਵੱਲੋਂ ਦਵਿੰਦਰ ਕੌਰ ਨੂੰ ਸ਼ੱਕ ਦੇ ਘੇਰੇ ਦੇ ਵਿੱਚ ਰੱਖਿਆ ਗਿਆ ਤੇ ਉਸ ਦੀ ਫੋਨ ਕਾਲ ਚੈੱਕ ਕੀਤੀ ਗਈ ਤਾਂ ਪਤਾ ਲੱਗਿਆ ਕਿ ਇਹਨਾਂ ਦਿਨਾਂ ਦੇ ਵਿੱਚ ਹੀ ਇੱਕ ਪ੍ਰਿੰਸ ਨਾਮ ਦੇ ਬੰਦੇ ਦੇ ਨਾਲ, ਜੋ ਕਿ ਖੁਦ ਵਿਆਹਿਆ ਹੋਇਆ ਸੀ, ਉਸ ਦੇ ਨਾਲ ਇਹ ਦਵਿੰਦਰ ਕੌਰ ਨਾਮ ਦੀ ਕੁੜੀ ਸੰਪਰਕ ਦੇ ਵਿੱਚ ਸੀ ਅਤੇ ਇਹ ਪ੍ਰਿੰਸ ਉਹਨਾਂ ਦੇ ਘਰ ਵੀ ਆਂਦਾ ਜਾਂਦਾ ਸੀ। ਹੁਣ ਪੁਲਿਸ ਨੇ ਜਦੋਂ ਪ੍ਰਿੰਸ ਦੇ ਕੋਲੋਂ ਪੁੱਛਗਿੱਛ ਕਰਨੀ ਸ਼ੁਰੂ ਕੀਤੀ ਤਾਂ ਉਸ ਨੇ ਦੱਸਿਆ ਕਿ ਅਸੀਂ ਸਿਰਫ ਕੰਮ ਦੇ ਸਿਲਸਿਲੇ ਦੇ ਵਿੱਚ ਮਿਲੇ ਸੀ, ਕਿਉਂਕਿ ਇਹ ਮੇਰੇ ਕੋਲੋਂ ਕੰਮ ਲੈਣ ਆਈ ਸੀ ਅਤੇ ਸਿਰਫ ਸਾਡੀ ਇੰਨੀ ਕੁ ਜਾਣਕਾਰ ਹੈ। ਪਰ ਪੁਲਿਸ ਦਾ ਕਹਿਣਾ ਹੁੰਦਾ ਹੈ ਕਿ ਤੁਸੀਂ ਬਾਰ-ਬਾਰ ਫੋਨ ਤੇ ਗੱਲ ਕਰ ਰਹੇ ਹੋ, ਇੰਨੀ ਲੰਬੀ ਫੋਨ ਕਾਲ ਕਰ ਰਹੇ ਹੋ ਅਤੇ ਲਖਨਊ ਦੇ ਵਿੱਚ ਰਹਿੰਦਾ ਇਹ ਪ੍ਰਿੰਸ ਆਖਿਰਕਾਰ ਦਿੱਲੀ ਤੱਕ ਇੰਨੀ ਲੌਂਗ ਡਰਾਈਵ ਕਰਕੇ ਬਾਰ-ਬਾਰ ਕਿਉਂ ਆ ਰਿਹਾ ਸੀ, ਉਸਦੇ ਘਰ ਦੇ ਵਿੱਚ ਥੋੜ੍ਹੇ ਹੀ ਸਮੇਂ ਦੇ ਲਈ ਕਿਉਂ ਗਿਆ ਅਤੇ ਉੱਥੋਂ ਵਾਪਸ ਕਿਉਂ ਪਰਤਿਆ। ਇਸ ਨੂੰ ਲੈ ਕੇ ਇਹ ਸਾਰੀ ਕਹਾਣੀਆਂ ਤੇ ਇਹ ਸਾਰੇ ਤਾਰ ਕਿਸ ਤਰ੍ਹਾਂ ਦੇ ਨਾਲ ਇੱਕ ਇੱਕ ਕਰਕੇ ਦਵਿੰਦਰ ਕੌਰ ਦੇ ਨਾਲ ਜੁੜਦੇ ਗਏ ਅਤੇ ਬਾਅਦ ਦੇ ਵਿੱਚ ਇੱਕ ਇਹੋ ਜਿਹੀ ਘਟਨਾ ਨੂੰ ਖੁੱਲ੍ਹ ਕੇ ਬਾਹਰ ਲਿਆਂਦਾ, ਪੁਲਿਸ ਦੇ ਵੱਲੋਂ ਸਾਰੇ ਭੇਦ ਖੋਲ੍ਹ ਦਿੱਤੇ ਗਏ, ਜਿਸ ਨੂੰ ਸੁਣ ਕੇ ਸ਼ਰਮ ਆਉਂਦੀ ਹੈ ਕਿ ਕੋਈ ਧੀ ਜੋ ਕਿ ਵਿਆਹੀ ਹੋਈ ਵੀ ਸੀ ਅਤੇ ਦੁਨੀਆ ਨੂੰ ਦੇਖ ਚੁੱਕੀ ਸੀ ਅਤੇ ਉਸ ਨੂੰ ਇਹ ਵੀ ਪਤਾ ਲੱਗ ਗਿਆ ਸੀ ਕਿ ਮੇਰੇ ਮਾਪਿਓ ਤੋਂ ਬਿਨਾਂ ਮੇਰਾ ਕੋਈ ਵੀ ਨਹੀਂ ਹੈ, ਫਿਰ ਵੀ ਉਸਨੇ ਉਸੇ ਹੀ ਮਾਪਿਓ ਦੇ ਨਾਲ ਐਡਾ ਵੱਡਾ ਧੋਖਾ ਕੀਤਾ, ਜਿਸ ਨੂੰ ਸੁਣ ਕੇ ਰੂਹ ਕੰਬਦੀ ਹੈ ਤੇ ਨਾਲ ਹੀ ਇਸ ਕੁੜੀ ਦੇ ਉੱਪਰ ਗੁੱਸਾ ਵੀ ਆਉਂਦਾ ਹੈ ਕਿ ਉਸਨੇ ਕਿੰਨਾ ਮਾੜਾ ਕੰਮ ਆਪਣੇ ਹੀ ਮਾਪਿਓ ਦੇ ਨਾਲ ਆਪਣੇ ਹੀ ਹੱਥਾਂ ਦੇ ਨਾਲ ਕੀਤਾ।
4 ਮਾਰਚ 2019 ਨੂੰ ਦਵਿੰਦਰ ਕੌਰ ਪੁਲਿਸ ਸਟੇਸ਼ਨ ਜਾਂਦੀ ਹੈ। ਉੱਥੇ ਜਾ ਕੇ ਭੱਜੀ ਭੱਜੀ ਪੁਲਿਸ ਦੇ ਕੋਲ ਅਫਰਾ ਤਫਰੀ ਦੇ ਵਿੱਚ ਆਖਦੀ ਹੈ ਕਿ ਮੈਨੂੰ ਮੇਰੇ ਮਾਪਿਓ ਨਹੀਂ ਮਿਲ ਰਹੇ। ਇਸ ਦੇ ਲਈ ਉਹ ਰਿਪੋਰਟ ਲਿਖਾਉਣ ਦੇ ਲਈ ਪਹੁੰਚੀ ਹੈ। ਉੱਥੇ ਜਾ ਕੇ ਉਸਨੇ ਦੱਸਿਆ ਕਿ ਮੇਰੇ ਪਿਤਾ ਗੁਰਮੀਤ ਸਿੰਘ, ਮਾਂ ਜਗੀਰ ਕੌਰ 2 ਮਾਰਚ ਤੋਂ ਲਾਪਤਾ ਨੇ ਅਤੇ ਮੈਂ ਉਹਨਾਂ ਦੀ ਭਾਲ ਲਗਾਤਾਰ ਕਰ ਰਹੀ ਹਾਂ। ਪੁਲਿਸ ਵਾਲੇ ਪੁੱਛਦੇ ਨੇ ਕਿ ਹੁਣ 4 ਮਾਰਚ ਹੋ ਚੁੱਕੀ ਹੈ, ਤੁਸੀਂ 2 ਦਿਨ ਲੇਟ ਕਿਉਂ ਆਏ? ਉਸ ਦਾ ਜਵਾਬ ਸੀ ਕਿ ਮੈਂ ਦੇਖ ਰਹੀ ਸੀ ਕਿ ਮੇਰੇ ਮਾਪਿਓ ਖੁਦ ਹੀ ਵਾਪਸ ਆ ਜਾਣ, ਕਿਉਂਕਿ ਉਹ ਕਿਸੇ ਰਿਸ਼ਤੇਦਾਰ ਜਾਂ ਫਿਰ ਦੋਸਤ ਦੇ ਕੋਲ ਨਾ ਚਲੇ ਗਏ ਹੋਣ, ਇੰਜ ਉਹ ਸੋਚ ਰਹੀ ਸੀ। ਘਰ ਦੇ ਵਿੱਚ ਇਹ ਸਭ ਤੋਂ ਵੱਡੀ ਧੀ ਦਵਿੰਦਰ ਕੌਰ 2018 ਤੋਂ ਵਿਆਹ ਦੀ ਵਿੱਚ ਹੋਈ ਲੜਾਈ ਝਗੜੇ ਦੇ ਕਾਰਨ ਉਹ ਆਪਣੇ ਪੇਕੇ ਘਰ ਦੇ ਵਿੱਚ ਆ ਕੇ ਰਹਿਣ ਲੱਗ ਪਈ ਸੀ ਅਤੇ ਨਾਲ ਹੀ ਇਸ ਦੇ ਦੋ ਬੱਚੇ ਵੀ ਸੀ। ਪੁਲਿਸ ਹੁਣ ਇਸ ਕੁੜੀ ਦੀ ਰਿਪੋਰਟ ਨੂੰ ਦਰਜ ਕਰਨ ਤੋਂ ਬਾਅਦ ਉਸ ਦੇ ਮਾਤਾ-ਪਿਤਾ ਦੀ ਭਾਲ ਸ਼ੁਰੂ ਕਰ ਦਿੰਦੀ ਹੈ। 8 ਮਾਰਚ 2019 ਨੂੰ ਨੰਗਲੋਈ ਨਾਮਕ ਪਿੰਡ ਦੇ ਇੱਕ ਗੰਦੇ ਨਾਲੇ ਦੇ ਵਿੱਚੋਂ ਇੱਕ ਨਵਾਂ ਸੂਟਕੇਸ ਤੈਰਦਾ ਦਿਖਿਆ। ਜਦੋਂ ਇਸ ਨੂੰ ਲੋਕਾਂ ਦੇ ਵੱਲੋਂ ਦੇਖਿਆ ਗਿਆ ਤਾਂ ਹੈਰਾਨੀ ਹੋਈ ਕਿ ਇੰਨਾ ਸੋਹਣਾ ਸੂਟਕੇਸ ਕਿਹਨੇ ਸੁੱਟ ਦਿੱਤਾ। ਇਸ ਮਗਰੋਂ ਪੁਲਿਸ ਨੂੰ ਇਸ ਗੱਲ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਇਸ ਸੂਟਕੇਸ ਨੂੰ ਚੱਕਿਆ ਜਾਂਦਾ ਹੈ ਅਤੇ ਜਦੋਂ ਖੋਲ੍ਹ ਕੇ ਦੇਖਿਆ ਗਿਆ ਤਾਂ ਇਸ ਦੇ ਵਿੱਚੋਂ ਪੁਲਿਸ ਨੂੰ ਇੱਕ ਔਰਤ ਦੀ ਲਾਸ਼ ਬਰਾਮਦ ਹੋਈ, ਜਿਸ ਦੀਆਂ ਹੱਡੀਆਂ ਤੋੜ ਮਰੋੜ ਕੇ ਇਸ ਸੂਟਕੇਸ ਦੇ ਵਿੱਚ ਜ਼ਬਰਦਸਤੀ ਬੰਦ ਕੀਤਾ ਗਿਆ ਸੀ। ਹੁਣ ਜਦੋਂ ਇਹ ਲਾਸ਼ ਮਿਲਦੀ ਹੈ ਤਾਂ ਪੁਲਿਸ ਦੇ ਕੋਲ ਜਿਵੇਂ ਕਿ ਪਹਿਲਾਂ ਹੀ ਲਾਪਤਾ ਦੀ ਸੂਚੀ ਸੀ ਇੱਕ, ਜਿਸ ਦੇ ਵਿੱਚ ਦਵਿੰਦਰ ਕੌਰ ਦੀ ਮਾਂ ਦਾ ਵੀ ਨਾਮ ਸੀ। ਹੁਣ ਦਵਿੰਦਰ ਕੌਰ ਨੂੰ ਇਸ ਦੀ ਸ਼ਨਾਖਤ ਕਰਨ ਦੇ ਲਈ ਬੁਲਾਇਆ ਗਿਆ ਕਿ ਕਿਤੇ ਇਹ ਉਸ ਦੀ ਮਾਂ ਤਾਂ ਨਹੀਂ। ਲਾਸ਼ ਪੁਰਾਣੀ ਹੋਣ ਕਰਕੇ ਬੁਰੀ ਤਰ੍ਹਾਂ ਦੇ ਨਾਲ ਗਲ ਸੜ ਚੁੱਕੀ ਸੀ ਅਤੇ ਇਸ ਦੀ ਪਛਾਣ ਨਹੀਂ ਆਉਂਦੀ ਸੀ, ਪਰ ਇਸ ਦੇ ਉੱਪਰ ਬਣੇ ਹੋਏ ਕੁਝ ਹੋਰ ਚੀਜ਼ਾਂ ਅਤੇ ਗਲੇ ਦੇ ਵਿੱਚ ਪਾਈਆਂ ਹੋਈਆਂ ਗਾਨੀਆਂ, ਇਹੋ ਜਿਹੀਆਂ ਕਈ ਹੋਰ ਨਿਸ਼ਾਨੀਆਂ ਦੇ ਬਲਬੂਤੇ ਤੇ ਪੁਲਿਸ ਦੇ ਵੱਲੋਂ ਦਵਿੰਦਰ ਕੌਰ ਨੂੰ ਕਿਹਾ ਜਾਂਦਾ ਹੈ ਕਿ ਉਹ ਇਸ ਦੀ ਸ਼ਨਾਖਤ ਕਰੇ। ਹੁਣ ਧੀ ਦੇ ਨਾਲ ਸੰਪਰਕ ਕੀਤਾ ਗਿਆ ਅਤੇ ਜਦੋਂ ਉਹ ਸ਼ਨਾਖਤ ਕਰਨ ਦੇ ਲਈ ਇੱਥੇ ਪਹੁੰਚਦੀ ਹੈ ਤਾਂ ਉਹ ਇਹੀ ਆਖਦੀ ਹੈ ਕਿ ਨਹੀਂ, ਇਹ ਮੇਰੀ ਮਾਂ ਨਹੀਂ ਹੋ ਸਕਦੀ। ਮੈਡੀਕਲ ਰਿਪੋਰਟ ਦੇ ਵਿੱਚ ਪਤਾ ਲੱਗਦਾ ਹੈ ਕਿ ਇਸ ਔਰਤ ਨੂੰ ਪਹਿਲਾਂ ਨਸ਼ੇ ਦੀਆਂ ਗੋਲੀਆਂ ਦਿੱਤੀਆਂ ਗਈਆਂ ਤੇ ਫਿਰ ਇਸ ਦੀ ਜਾਨ ਲਈ ਗਈ। ਇਸ ਮਗਰੋਂ ਹੁਣ ਦਵਿੰਦਰ ਕੌਰ ਦੇ ਪਤੀ ਨੂੰ ਵੀ ਪੁਲਿਸ ਥਾਣੇ ਬੁਲਾਇਆ ਗਿਆ ਅਤੇ ਪੁੱਛਿਆ ਗਿਆ ਕਿ ਕੀ ਇਹ ਉਸ ਦੀ ਸੱਸ ਤਾਂ ਨਹੀਂ। ਮੌਕੇ ਤੇ ਪਹੁੰਚ ਕੇ ਪਹਿਲਾਂ ਤਾਂ ਪਤੀ ਨੂੰ ਵੀ ਉਸ ਨੂੰ ਯਕੀਨ ਨਹੀਂ ਹੋਇਆ ਕਿ ਇਹ ਉਸ ਦੀ ਸੱਸ ਹੈ, ਪਰ ਬਾਅਦ ਦੇ ਵਿੱਚ ਉਸ ਨੇ ਕੁਝ ਚੀਜ਼ਾਂ ਨੂੰ ਦੇਖਦੇ ਹੋਏ ਹਾਮੀ ਭਰੀ ਕਿ ਹਾਂ, ਇਹ ਮੇਰੀ ਸੱਸ ਜਗੀਰ ਕੌਰ ਹੀ ਹੈ। ਉਸ ਦੇ ਵੱਲੋਂ ਜਦੋਂ ਅਗਲਾ ਸਵਾਲ ਪੁਲਿਸ ਨੇ ਇਹ ਕੀਤਾ ਕਿ ਕੀ ਉਸ ਨੂੰ ਕਿਸੇ ਤੇ ਸ਼ੱਕ ਹੈ ਕਿ ਕੌਣ ਇਹਨਾਂ ਦੇ ਨਾਲ ਇੰਜ ਕਰ ਸਕਦਾ ਹੈ, ਤਾਂ ਉਸਨੇ ਜਵਾਬ ਦਿੱਤਾ ਕਿ ਇਹਨਾਂ ਦੀ ਧੀ ਦਵਿੰਦਰ ਹੀ ਕਰ ਸਕਦੀ ਹੈ, ਕਿਉਂਕਿ ਉਹ ਲਾਲਚੀ ਕਿਸਮ ਦੀ ਔਰਤ ਹੈ। ਪੁਲਿਸ ਨੇ ਇੱਥੇ ਸ਼ੱਕ ਇਸ ਜਵਾਈ ਤੇ ਵੀ ਕੀਤਾ, ਉਸ ਧੀ ਤੇ ਵੀ ਕੀਤਾ ਅਤੇ ਨਾਲ ਹੀ ਸਭ ਤੋਂ ਵੱਡਾ ਸ਼ੱਕ ਪੁਲਿਸ ਨੂੰ ਇਹ ਸੀ ਕਿ ਇਸ ਔਰਤ ਨੂੰ ਮਾਰ ਕੇ ਉਸਦੇ ਪਤੀ ਨੇ ਹੀ ਸੁੱਟਿਆ ਹੋਣਾ, ਕਿਉਂਕਿ ਹੁਣ ਤੱਕ ਉਹ ਵੀ ਗਾਇਬ ਸੀ। ਪੁਲਿਸ ਨੇ ਆਪਣੀ ਤਫਤੀਸ਼ ਜਾਰੀ ਰੱਖੀ। ਜਗੀਰ ਕੌਰ ਦੇ ਪਤੀ ਤੇ ਜਦੋਂ ਉਹਨਾਂ ਨੇ ਸ਼ੱਕ ਕਰਨਾ ਸ਼ੁਰੂ ਕਰ ਦਿੱਤਾ ਸੀ ਤਾਂ ਨਾਲ ਹੀ ਇੱਕ ਹੋਰ ਗੱਲ ਵੀ ਸੋਚੀ ਕਿ ਹੋ ਸਕਦਾ ਹੈ ਕਿ ਉਹਨਾਂ ਦੇ ਨਾਲ ਵੀ ਕੁਝ ਗਲਤ ਹੋਇਆ ਹੋਵੇ।
ਕਿਉਂਕਿ ਉਹ ਵੀ ਹੁਣ ਤੱਕ ਗਾਇਬ ਸੀ। ਤਾਂ ਕੁਝ ਸਮੇਂ ਬਾਅਦ ਪੁਲਿਸ ਨੇ ਉਸੇ ਨਾਲੇ ਦੇ ਵਿੱਚ ਫਿਰ ਤੋਂ ਛਾਣਬੀਣ ਕੀਤੀ ਤਾਂ ਉੱਥੇ ਇੱਕ ਹੋਰ ਸੂਟਕੇਸ ਮਿਲਿਆ, ਜਿਸ ਦੇ ਵਿੱਚੋਂ ਜਗੀਰ ਕੌਰ ਦੇ ਪਤੀ ਦੀ ਮ੍ਰਿਤਕ ਦੇਹ ਬਰਾਮਦ ਹੁੰਦੀ ਹੈ। ਗੁਰਮੀਤ ਸਿੰਘ ਨੂੰ ਵੀ ਉਸੇ ਤਰ੍ਹਾਂ ਹੀ ਮਾਰ ਕੇ ਇਸ ਦੇ ਵਿੱਚ ਪਾਇਆ ਹੋਇਆ ਸੀ। ਇਹ ਸਰਚ ਆਪਰੇਸ਼ਨ ਚਲਾਇਆ ਗਿਆ ਸੀ ਪੁਲਿਸ ਦੇ ਵੱਲੋਂ ਤੇ ਕਰੀਬ 8 ਘੰਟੇ ਲੰਬਾ ਆਪਰੇਸ਼ਨ ਚਲਾਉਣ ਤੋਂ ਬਾਅਦ ਇਹ ਸੂਟਕੇਸ ਪੁਲਿਸ ਨੂੰ ਬਰਾਮਦ ਹੋਇਆ ਸੀ। ਇਸ ਸੂਟਕੇਸ ਦੇ ਵਿੱਚ ਪੱਥਰ ਵੀ ਪਾਏ ਹੋਏ ਸੀ। ਮੈਡੀਕਲ ਰਿਪੋਰਟ ਦੇ ਵਿੱਚ ਸਾਹਮਣੇ ਆਇਆ ਕਿ ਇਹਨਾਂ ਨੂੰ ਵੀ ਉਸੇ ਤਰ੍ਹਾਂ ਹੀ ਨਸ਼ੀਲੀਆਂ ਗੋਲੀਆਂ ਦਿੱਤੀਆਂ ਗਈਆਂ ਸੀ ਅਤੇ ਬਾਅਦ ਦੇ ਵਿੱਚ ਮਾਰਿਆ ਗਿਆ ਸੀ। ਹੁਣ ਪੁਲਿਸ ਨੇ ਇਹਨਾਂ ਦੋਵਾਂ ਪਤੀ ਪਤਨੀ ਦੇ ਨੇੜਲੇ ਦੋਸਤਾਂ, ਰਿਸ਼ਤੇਦਾਰਾਂ ਤੋਂ ਪੁੱਛ ਪੜਤਾਲ ਕਰਨੀ ਸ਼ੁਰੂ ਕੀਤੀ। ਨਾਲ ਹੀ ਉਹਨਾਂ ਦੀ ਧੀ ਤੋਂ ਵੀ ਹੋਰ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਕਿ ਆਖਿਰਕਾਰ ਇਹਨਾਂ ਦੇ ਨਾਲ ਇੰਜ ਕੌਣ ਕਰ ਸਕਦਾ ਹੈ। ਜਗੀਰ ਕੌਰ ਦੇ ਬਾਰੇ ਰਿਸ਼ਤੇਦਾਰ ਦੱਸਦੇ ਨੇ ਕਿ ਉਹ 10 ਫਰਵਰੀ ਨੂੰ ਜਲੰਧਰ ਚਲੀ ਗਈ ਸੀ ਅਤੇ 2 ਮਾਰਚ ਨੂੰ ਉੱਥੋਂ ਉਹ ਵਾਪਸ ਦਿੱਲੀ ਦੇ ਲਈ ਨਿਕਲ ਗਈ ਸੀ। ਤੇ ਇੱਧਰ ਗੁਰਮੀਤ ਸਿੰਘ ਦੇ ਬਾਰੇ ਪਤਾ ਲੱਗਦਾ ਹੈ ਕਿ ਉਹ 21 ਫਰਵਰੀ ਨੂੰ ਗਾਇਬ ਹੋ ਗਏ ਸੀ। ਧੀ ਨੂੰ ਜਦੋਂ ਪੁੱਛਿਆ ਜਾਂਦਾ ਹੈ ਤਾਂ ਉਸਨੇ ਕਿਹਾ ਕਿ ਉਹ ਲੱਭਦੀ ਰਹੀ, ਇਸੇ ਕਰਕੇ ਹੀ ਉਸਨੇ ਦੇਰੀ ਦੇ ਨਾਲ ਰਿਪੋਰਟ ਲਿਖਵਾਈ। ਦਵਿੰਦਰ ਕੌਰ ਦੇ ਪਤੀ ਨੇ ਕਿਹਾ ਕਿ ਇਹਨੇ ਹੀ ਸਭ ਕੁਝ ਕੀਤਾ ਹੋਣਾ। ਹੁਣ ਪੁਲਿਸ ਨੇ ਇਸੇ ਗੱਲ ਦੇ ਆਧਾਰ ਤੇ ਧੀ ਦੀ ਹਿਸਟਰੀ ਅਤੇ ਲੋਕੇਸ਼ਨ ਕੱਢਣੀ ਸ਼ੁਰੂ ਕੀਤੀ ਕਿ ਇਹਨਾਂ ਦਿਨਾਂ ਦੇ ਵਿੱਚ ਆਖਿਰਕਾਰ ਉਹ ਕਿੱਥੇ ਸੀ। ਤਾਂ ਦਵਿੰਦਰ ਕੌਰ ਦੇ ਬਾਰੇ ਪਤਾ ਲੱਗਦਾ ਹੈ ਕਿ ਉਹ ਕਿਸੇ ਪ੍ਰਿੰਸ ਨਾਮ ਦੇ ਮੁੰਡੇ ਦੇ ਸੰਪਰਕ ਦੇ ਵਿੱਚ ਲਗਾਤਾਰ ਸੀ ਅਤੇ ਇਸ ਪ੍ਰਿੰਸ ਦੀ ਲੋਕੇਸ਼ਨ ਉਸ ਦਿਨ ਇਸ ਘਰ ਦੀ ਹੀ ਸੀ। ਯਾਨੀ ਕਿ 5 ਮਾਰਚ ਨੂੰ ਦਵਿੰਦਰ ਕੌਰ ਦੇ ਘਰ ਪ੍ਰਿੰਸ ਆਇਆ ਸੀ ਅਤੇ ਉਸ ਮਗਰੋਂ ਉਹ ਵਾਪਸ ਲਖਨਊ ਵੀ ਚਲਾ ਗਿਆ ਸੀ। ਹੁਣ ਇੱਥੇ ਮੁੰਡਾ ਕਹਿੰਦਾ ਹੈ ਕਿ ਇਹ ਮੇਰੇ ਕੋਲ ਸਿਰਫ ਕੰਮ ਲੈਣ ਦੇ ਲਈ ਆਈ ਸੀ, ਪ੍ਰਿੰਸ ਦੇ ਇਹ ਬਿਆਨ ਹੁੰਦੇ ਨੇ। 10 ਮਾਰਚ ਨੂੰ ਧੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਪੁਲਿਸ ਨੇ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਤਾਂ ਦੋਵੇਂ ਜਾਣਿਆਂ ਨੇ ਉਹ ਖੁਲਾਸੇ ਕੀਤੇ ਜਿਸ ਨੂੰ ਸੁਣਨ ਤੋਂ ਬਾਅਦ ਇਸ ਰਿਸ਼ਤੇ ਤੋਂ ਯਕੀਨ ਉੱਠ ਗਿਆ। ਆਖਿਰਕਾਰ ਕੋਈ ਆਪਣੀ ਹੀ ਧੀ ਕਿੰਜ ਆਪਣੇ ਮਾਪਿਓ ਦੇ ਨਾਲ ਇੰਨਾ ਮਾੜਾ ਕਰ ਸਕਦੀ ਹੈ। 21 ਫਰਵਰੀ ਨੂੰ ਦਵਿੰਦਰ ਕੌਰ ਨੇ ਦੱਸਿਆ ਕਿ ਉਸਨੇ ਆਪਣੇ ਪਿਓ ਨੂੰ ਚਾਹ ਪਿਲਾਈ, ਬੇਹੋਸ਼ ਕਰ ਦਿੱਤਾ ਅਤੇ ਉਸ ਮਗਰੋਂ ਆਪਣੇ ਆਸ਼ਿਕ ਨੂੰ ਘਰ ਬੁਲਾ ਲਿਆ। ਇਸ ਨੂੰ ਘਰ ਬੁਲਾਉਣ ਤੋਂ ਬਾਅਦ ਸੂਟਕੇਸ ਦੇ ਵਿੱਚ ਪਾ ਕੇ ਰਾਤ ਨੂੰ ਗੰਦੇ ਨਾਲੇ ਦੇ ਵਿੱਚ ਸੁੱਟ ਦਿੱਤਾ ਗਿਆ। ਸ਼ਾਮ ਤੱਕ ਉਹ ਇੰਤਜ਼ਾਰ ਕਰਦੇ ਰਹੇ ਰਾਤ ਹੋਣ ਦਾ। ਉਹ ਸਾਰੇ ਸਮੇਂ ਦੇ ਵਿੱਚ ਵੀ ਧੀ ਨੂੰ ਆਪਣੇ ਆਪ ਤੇ ਬਿਲਕੁਲ ਵੀ ਗੁੱਸਾ ਜਾਂ ਨਿਰਾਸ਼ਾ ਨਹੀਂ ਹੋਈ ਕਿ ਉਸਨੇ ਆਪਣੇ ਸਾਹਮਣੇ ਆਪਣੇ ਹੱਥੀਂ ਕਿਸ ਤਰ੍ਹਾਂ ਦੇ ਨਾਲ ਪਿਓ ਨੂੰ ਖਤਮ ਕੀਤਾ। 2 ਮਾਰਚ 2019 ਨੂੰ ਹੁਣ ਜਦੋਂ ਮਾਂ ਘਰ ਵਾਪਸ ਆਉਂਦੀ ਹੈ ਤਾਂ ਪੁੱਛਦੀ ਹੈ ਕਿ ਪੁੱਤ ਤੇਰੇ ਪਿਓ ਕਿੱਥੇ ਹੈ, ਤੇਰਾ ਪਿਤਾ ਕਿੱਥੇ ਹੈ? ਤਾਂ ਧੀ ਆਖਦੀ ਹੈ ਕਿ ਉਹ ਬਾਹਰ ਗਏ ਨੇ, ਹੁਣੇ ਹੀ ਆ ਜਾਣਗੇ ਤੇ ਤੁਸੀਂ ਫਿਲਹਾਲ ਬੈਠ ਕੇ ਚਾਹ ਪੀਓ।
ਇਹੀ ਚਾਹ ਜਿਸ ਨੂੰ ਕਿ ਪਿਲਾਉਣ ਤੋਂ ਬਾਅਦ ਉਸਨੇ ਆਪਣੇ ਪਿਓ ਦੀ ਜਾਨ ਲਈ, ਉਸੇ ਤਰੀਕੇ ਦੇ ਨਾਲ ਉਸਨੇ ਆਪਣੀ ਮਾਂ ਨੂੰ ਵੀ ਚਾਹ ਪਿਲਾਈ ਅਤੇ ਫਿਰ ਆਪਣੇ ਉਸ ਪ੍ਰੇਮੀ ਆਸ਼ਿਕ ਪ੍ਰਿੰਸ ਨੂੰ ਘਰ ਦੇ ਵਿੱਚ ਬੁਲਾ ਲਿਆ। ਮਾਂ ਨੂੰ ਵੀ ਉਸੇ ਤਰ੍ਹਾਂ ਦੇ ਨਾਲ ਮਾਰ ਦਿੱਤਾ ਗਿਆ ਅਤੇ 4 ਮਾਰਚ ਨੂੰ ਜਾ ਕੇ ਰਿਪੋਰਟ ਦਰਜ ਕਰਵਾਈ। ਇਹਨਾਂ ਨੂੰ ਲੱਗਦਾ ਸੀ ਕਿ ਸੂਟਕੇਸ ਕਦੇ ਨਹੀਂ ਮਿਲਣਗੇ, ਪਰ ਰੱਬ ਸਭ ਕੁਝ ਦੇਖ ਰਿਹਾ ਹੈ ਅਤੇ ਇਹੋ ਜਿਹੇ ਲੋਕਾਂ ਨੂੰ ਕੀਤੇ ਦੀ ਸਜ਼ਾ ਜ਼ਰੂਰ ਮਿਲਦੀ ਹੈ। ਇਸ ਮਗਰੋਂ 2017 ਦਾ ਇਹ ਦਿਨ ਜਦੋਂ ਪ੍ਰਿੰਸ ਨੂੰ ਪੁੱਛਿਆ ਜਾਂਦਾ ਕਿ ਆਖਿਰਕਾਰ ਇਹ ਸਾਰੀ ਘਟਨਾ ਕਿਵੇਂ ਅਤੇ ਕਿਉਂ ਵਾਪਰੀ, ਕਿਵੇਂ ਤੁਸੀਂ ਇੱਕ ਦੂਜੇ ਦੇ ਸੰਪਰਕ ਦੇ ਵਿੱਚ ਆਏ, ਤਾਂ ਉਹ ਦੱਸਦਾ ਹੈ ਕਿ ਅਸੀਂ ਬਿਜ਼ਨਸ ਪਾਰਟਨਰ ਬਣਨ ਦੇ ਲਈ ਅਤੇ ਪੈਸਾ ਇਕੱਠਾ ਕਰਨ ਦੇ ਲਈ ਇਹ ਸਭ ਕੁਝ ਕੀਤਾ। ਇਸ ਦੇ ਪਿੱਛੇ ਦਾ ਕਾਰਨ ਪੈਸਾ ਲੈਣਾ ਸੀ, ਜ਼ਮੀਨ ਲੈਣਾ ਸੀ, ਘਰ ਖਰੀਦਣਾ ਸੀ, ਕਿਉਂਕਿ ਦਵਿੰਦਰ ਕੌਰ ਦੇ ਪਿਤਾ ਦਾ ਦੁਬਈ ਦੇ ਵਿੱਚ ਫਰਨੀਚਰ ਦਾ ਕੰਮ ਸੀ, ਪਰ ਗੁਰਮੀਤ ਸਿੰਘ ਕੁਝ ਸਮੇਂ ਬਾਅਦ ਉੱਥੋਂ ਵਾਪਸ ਆ ਗਏ ਸੀ ਅਤੇ ਹੁਣ ਇਸ ਕੁੜੀ ਨੇ ਜਦੋਂ ਦੇਖਿਆ ਕਿ ਘਰ ਦੇ ਵਿੱਚ ਗਹਿਣੇ ਵੀ ਨੇ, ਪੈਸਾ ਵੀ ਹੈ ਅਤੇ ਮਕਾਨ ਵੀ ਉਹ ਹਥਿਆ ਸਕਦੀ ਹੈ, ਤਾਂ ਉਸਨੇ ਪਹਿਲਾਂ ਘਰ ਤੋਂ ਗਹਿਣੇ ਚੋਰੀ ਕੀਤੇ ਅਤੇ ਉਹ ਆਪਣੇ ਆਸ਼ਿਕ ਨੂੰ ਦੇ ਦਿੱਤੇ। ਇਸ ਮਗਰੋਂ ਪਤਾ ਲੱਗਦਾ ਹੈ ਕਿ ਇਹ ਗਹਿਣੇ ਕਰੀਬ 8 ਲੱਖ ਦੇ ਸਨ ਅਤੇ ਫਿਰ ਇਹਨਾਂ ਨੇ ਘਰ ਦੇ ਨਕਲੀ ਕਾਗਜ਼ਾਤ ਬਣਵਾਏ, ਜਿਸ ਦੇ ਉੱਪਰ ਇਸ ਧੀ ਨੇ ਆਪਣੇ ਪਿਤਾ ਦੇ ਜਾਅਲੀ ਦਸਤਖਤ ਕੀਤੇ, ਪਰ ਇੱਥੇ ਇਸ ਦੇ ਵੱਲੋਂ ਸਪੈਲਿੰਗ ਮਿਸਟੇਕ ਕੀਤੀ ਜਾਂਦੀ ਹੈ ਅਤੇ ਉਹ ਫੜੀ ਜਾਂਦੀ ਹੈ। ਪਿਤਾ ਨੂੰ ਇਹ ਸਭ ਕੁਝ ਜਾਣਨ ਤੋਂ ਬਾਅਦ ਗੁੱਸਾ ਆਇਆ ਤੇ ਉਹਨਾਂ ਨੇ ਪੁਲਿਸ ਰਿਪੋਰਟ ਦੇਣ ਦੀ ਧਮਕੀ ਵੀ ਆਪਣੀ ਧੀ ਨੂੰ ਦਿੱਤੀ ਸੀ। ਇਸ ਮਗਰੋਂ ਜ਼ਮੀਨ ਜਾਇਦਾਦ ਹੜੱਪ ਕਰਨ ਦੇ ਲਈ ਇਸ ਧੀ ਨੇ ਆਪਣੇ ਮਾਂ-ਪਿਓ ਨੂੰ ਬੇਰਹਿਮੀ ਦੇ ਨਾਲ ਖਤਮ ਕੀਤਾ। ਉਸ ਸਮੇਂ ਇਹ ਸਾਰੀ ਸਕੀਮ ਬਣਾਈ ਗਈ ਜਦੋਂ ਉਸ ਦੀ ਮਾਂ ਜਲੰਧਰ ਗਈ ਹੋਈ ਸੀ ਅਤੇ ਪਿਤਾ ਘਰ ਦੇ ਵਿੱਚ ਇਕੱਲੇ ਸੀ। ਪਹਿਲਾਂ ਉਹਨਾਂ ਨੂੰ ਚਾਹ ਪਿਲਾਉਣ ਤੋਂ ਬਾਅਦ ਜਾਨ ਲਈ ਜਾਂਦੀ ਹੈ ਅਤੇ ਸੂਟਕੇਸ ਦੇ ਵਿੱਚ ਪਾ ਕੇ ਸੁੱਟਿਆ ਜਾਂਦਾ ਹੈ ਅਤੇ ਉਸੇ ਤਰ੍ਹਾਂ ਹੀ ਮਾਂ ਦੇ ਨਾਲ ਵੀ ਇਹੀ ਸਭ ਕੁਝ ਕੀਤਾ ਗਿਆ। ਇੰਨੇ ਦਿਨ ਇਹ ਧੀ ਆਪਣੇ ਪਿਓ ਨੂੰ ਮਾਰਨ ਤੋਂ ਬਾਅਦ ਘਰ ਦੇ ਵਿੱਚ ਬੈਠੀ ਰਹੀ। ਇਸ ਨੂੰ ਜਮਾਂ ਵੀ ਆਪਣੇ ਆਪ 'ਤੇ ਸ਼ਰਮ ਨਹੀਂ ਆਈ ਕਿ ਮੈਂ ਇਸੇ ਘਰ ਦੇ ਵਿੱਚ ਕਿਵੇਂ ਆਪਣੇ ਪਿਓ ਨੂੰ ਮਾਰ ਕੇ ਸੁੱਟ ਆਈ ਹਾਂ ਅਤੇ ਹੁਣ ਉਹ ਇੰਤਜ਼ਾਰ ਕਰ ਰਹੀ ਸੀ ਆਪਣੀ ਮਾਂ ਦੇ ਆਉਣ ਦਾ, ਤਾਂ ਕਿ ਉਸ ਨੂੰ ਵੀ ਇਸ ਤਰ੍ਹਾਂ ਹੀ ਮਾਰ ਕੇ ਉਹ ਸੁੱਟ ਆਵੇ। ਪ੍ਰਿੰਸ ਦੇ ਬਾਰੇ ਪਤਾ ਲੱਗਿਆ ਕਿ ਉਹ ਪਹਿਲਾਂ ਹੀ ਵਿਆਹਿਆ ਹੋਇਆ ਸੀ। ਉਸ ਨੂੰ ਆਪਣੀ ਪਤਨੀ 'ਤੇ ਸ਼ੱਕ ਸੀ ਕਿ ਉਸ ਦਾ ਕਿਤੇ ਹੋਰ ਅਫੇਅਰ ਹੈ। ਇਸ ਦੇ ਚਲਦੇ ਹੋਏ ਉਹਨੇ ਵੀ ਦਵਿੰਦਰ ਕੌਰ ਦੇ ਨਾਲ ਸੰਪਰਕ ਦੇ ਵਿੱਚ ਆਉਣਾ ਗਲਤ ਨਹੀਂ ਸਮਝਿਆ। 10 ਮਾਰਚ 2019 ਨੂੰ ਇਹਨਾਂ ਦੋਵਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਅਤੇ ਅਗਲੇ ਦਿਨ ਜਦੋਂ ਮਾਂ-ਪਿਓ ਦਾ ਇਕੱਠਿਆਂ ਸੰਸਕਾਰ ਕੀਤਾ ਗਿਆ ਤਾਂ ਮਾਂ-ਪਿਓ ਦੇ ਅੰਤਿਮ ਸੰਸਕਾਰ ਮੌਕੇ ਇਸ ਕੁੜੀ ਨੂੰ ਵੀ ਉੱਥੇ ਲਿਆਂਦਾ ਗਿਆ ਸੀ, ਜੋ ਕਿ ਹੱਸ ਰਹੀ ਸੀ। ਹੱਸ-ਹੱਸ ਕੇ ਆਪਣੇ ਬਾਕੀ ਦੇ ਭਰਾਵਾਂ ਨੂੰ ਇਹੀ ਆਖ ਰਹੀ ਸੀ ਕਿ ਮਾਤਾ-ਪਿਤਾ ਨੂੰ ਮੈਂ ਦੁਨੀਆ ਤੋਂ ਆਜ਼ਾਦ ਕਰ ਦਿੱਤਾ। 12 ਮਾਰਚ 2019 ਨੂੰ ਦੋ ਹੋਰ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਅਤੇ ਫਿਰ ਹੁਣ ਇਸ ਮਾਮਲੇ ਦੇ ਵਿੱਚ ਜੋ ਕੁਝ ਵੀ ਸਾਹਮਣੇ ਆਇਆ, ਫਿਲਹਾਲ ਹਰ ਕੋਈ ਇਹੀ ਚਾਹ ਰਿਹਾ ਹੈ ਕਿ ਇਹਨਾਂ ਦੋਵਾਂ ਨੂੰ ਇਹੋ ਜਿਹੀ ਮਿਸਾਲੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਤਾਂ ਕਿ ਕੋਈ ਹੋਰ ਆਪਣੇ ਮਾਪਿਓ ਦੇ ਨਾਲ ਐਡਾ ਵੱਡਾ ਧੋਖਾ ਨਾ ਕਰੇ।